ਮੁਕਤਸਰ ਸਾਹਿਬ ਦੀ ਧਰਤੀ, ਪਵਿੱਤਰ ਧਰਤੀ, ਉਸ ਧਰਤੀ ਤੋਂ ਆਇਆ। ਦੂਸਰੇ ਪਾਸੇ ਦੇਖਦੇ ਹਾਂ ਵੀ ਰੈਂਬੋ ਕਬੱਡੀ ਦਾ, ਕਬੱਡੀ ਦੇ ਵਿੱਚ ਆਹ ਦੇਖਦੇ ਹਾਂ ਵੀ ਕੀਤੀ ਹੋਈ ਰਾਜਪੂਤ ਦੀ ਵੀ ਟੱਕਰ ਹੋ ਗਈ ਇਸ ਸਾਲ। ਇਹ ਰਾਜਪੂਤ ਕੋਸ਼ਿਸ਼ ਕਰ ਰਿਹਾ ਦੋਦੇ ਵਾਲੇ ਰੁਪਿੰਦਰ ਦੇ ਨਾਲ, ਸੋਹਣਾ ਖੇਡਿਆ ਟੋਰਾਂਟੋ ਦੇ ਵਿੱਚ, ਪਰ ਅੱਜ ਕੈਲਗਰੀ ਹੈ, ਅੱਜ ਅਲਬਰਟਾ, ਅੱਜ ਮੇਜਰ ਬਰਾੜ ਤੇ ਕਰਮਪਾਲ, ਬੜਾ ਖੇਡ ਮੇਲਾ ਮੇਰੇ ਵੀਰੋ।
ਵਾਹ ਉਹ ਸੋਹਣੇ,
ਆਹ ਦੇਖਿਓ, ਆਹ ਦੇਖਿਓ, ਆਹ ਦੇਖਿਓ, ਆਹ ਦੇਖਿਓ, ਪਠਾਨ ਸਾਹਿਬ ਨੇ ਵੀ ਸੈਰੀ ਮਾਰਤਾ ਨਾਲ ਵੀ ਨਹੀਂ ਕਰੀਏ ਕੀ, ਛਡਾਉਣ ਵਾਲੇ ਛਡਾ ਦਿੰਦੇ ਆ, ਪਰ ਆਹ ਜੁੜੀਏ ਕਬੱਡੀ ਨਾਲ ਫੇਰ ਮੇਰੇ ਵੀਰੋ। ਦੋਦੇ ਵਾਲਾ ਰੁਪਿੰਦਰ ਸਿੰਘ ਫੇਰ ਕਬੱਡੀ ਪਾ ਰਿਹਾ ਇਸ ਸਮੇਂ, ਫੇਰ ਕਬੱਡੀ ਪਾ ਰਿਹਾ। ਪੈਂਦੀ ਆ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਔਰ ਰੈਂਬੋ ਹੈ, ਇਹ ਜੱਗੂ ਹੈ, ਇੱਕ ਪਾਸੇ ਦੋਦੇ ਵਾਲਾ, ਇੱਕ ਪਾਸੇ ਹਾਕਮ ਵਾਲੀਆ ਜੱਗੂ ਤੇ ਕੈਲਗਰੀ ਵਾਲੇ ਤਾੜੀ ਉਸ ਖਿਡਾਰੀ ਲਈ ਜਿਹਨੇ ਨੰਬਰ ਆਪਣੀ ਟੀਮ ਦੇ ਲਈ ਜੋੜ ਲੈਣਾ, ਨੰਬਰ ਆਪਣੀ ਟੀਮ ਦੇ ਲਈ ਜੋੜ ਲੈਣਾ। ਆਹ ਦੇਖਿਓ ਹਾਕਮ ਵਾਲੀਆ ਜੱਗੂ, ਵੱਡੀ ਦੇਣ ਹੈ ਖੇਡ ਕਬੱਡੀ ਲਈ ਇਹਨਾਂ ਮਹਾਰਥੀਆਂ ਦੀ।
ਵਾਹ ਉਹ ਸੋਹਣੇ,
ਅਗਲਾ ਮੈਚ ਜਿਹੜਾ ਸਰੀ ਸੁਪਰਸਟਾਰ ਅਲਬਰਟਾ ਪੰਜਾਬੀ ਤੇ ਨਾਲ ਸ਼ਹੀਦ ਭਗਤ ਸਿੰਘ ਸਰਹਾਲਾ ਰਣੂਆ ਤੇ ਐਬਸਫੋਰਡ ਦੀਆਂ ਟੀਮਾਂ ਦੇ ਵਿਚਕਾਰ ਜਿਹੜਾ ਮੈਚ ਹੋਣਾ। ਕਾਲਿਆ ਅੱਧਾ ਹੀ ਸੈਕਿੰਡ ਦੇ ਦੇ, ਫਿਊ ਸੈਕਿੰਡ ਦੇ ਦੇ। ਖਡੂਰ ਸਾਹਿਬ ਦੀ ਧਰਤੀ ਦਾ ਸੱਤੂ ਦੂਸਰੇ ਪਾਸੇ ਏ ਹਰਜੋਤ ਸਿੰਘ ਪੰਡਾਲ। ਆ ਜਾ ਫਿਰ ਚੱਕ ਮਾਈਕ ਕਰਦੇ ਗੱਲ।
ਵਾਹ। ਪੱਟਾਂ ਵਿੱਚ ਜ਼ੋਰ ਬੋਲਦਾ ਹੈ, ਨਾਲ ਅੱਖੀਆਂ ਦੇ ਜਾਫੀਆਂ ਨੂੰ ਘੂਰੇ। ਕਾਲਿਆ ਹੋਏ ਦੌਰ ਅੰਬੇ ਦਾ। ਲਓ ਖੇਡ ਮੈਦਾਨ ਦੇ ਵਿੱਚ ਸਿਰੇ ਦਾ ਜੱਫਾ। ਇਹ ਸਾਲ ਬੜੇ ਤਗੜੇ ਜੱਫੇ ਲਾਏ, ਯਾਦ ਨੇ ਮੁੜ ਵਾਪਸੀ ਕੀਤੀ ਹੈ ਕਿ ਸਭ।
ਦੋਦੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਕੌਣ ਆ? ਆ ਸਰਗੋਧੇ ਵਾਲਾ, ਇਹ ਮੁਹੰਮਦ ਅਸ਼ਰਫ ਦਾ ਪੁੱਤਰ। ਪਰ ਪੁਆਇੰਟ ਆ ਜਿਹੜਾ ਰੁਪਿੰਦਰ। ਕਬੱਡੀਆਂ ਪਾਈਆਂ, 246 ਦਿੱਤੀਆਂ ਮੋੜ। ਅੱਜ ਦੇ ਟਾਈਮ ਹੈ ਨਹੀਂ ਲੋਕੋ ਅੰਬੇ ਦਾ ਤੋੜ। ਜਿਹੜੇ ਜਿਹੜੇ ਦਰਸ਼ਕ ਕਹਿੰਦੇ ਵੀ ਅੰਬਾ ਟੋ ਟੀਮਾਂ ਪਲੀਜ਼ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ। ਇਧਰ ਇਧਰ
ਮੈਂ ਕਈ ਵਾਰ ਬੇਨਤੀ ਕੀਤੀ ਹੈ, ਜਿਹੜੇ ਵੀਰ ਸਟੇਜ ਦੇ ਅੱਗੇ ਖੜੇ ਹੈ।
ਪੰਡਾਲ ਵਾਲਾ ਹਰਜੋਤ, ਹੁਣ ਚਾਰਾਂ ਨੇ ਵਿਉਂਤਬੰਦੀ ਬਣਾ ਲਈ ਆ। ਇਹ ਸਰਗੋਧੇ ਵਾਲਾ, ਪਰ ਪੰਡਾਲ ਵਾਲੇ ਨੇ ਮਿਹਨਤ ਆ ਸਾਲ ਠੋਕ ਕੇ ਲਾਈ ਆ।
ਕਿਆ ਬਾਤ, ਕਿਆ ਬਾਤ ਹੈ,
ਆਉਂਦੇ ਟਾਈਮ 'ਚ ਕਕਰਾਲੀ ਸਾਹਿਬ ਹੋਣੀ ਇਸ ਮੁੰਡੇ ਦੀ ਵੀ।
ਹੋਰ ਚੜਾਈ ਹੈ।